ਆ ਆਪਣਾ ਆਸਣ ਲਾ ਲਿਆ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ ਆਏ ਸੈਭ ਜੀ ਰਬਾਬ ਵਜਾਓ ਕੀਰਤਨ ਕਰੀਏ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਆ ਤੇ ਸਤਗੁਰੂ ਜੀ ਦਾ ਸ਼ਬਦ ਕੀਰਤਨ ਕਰਦੇ ਆ ਜਿੰਨੇ ਸਮੇਂ ਵਿੱਚ ਕੀ ਹੋਇਆ ਉੱਥੇ ਇੱਕ ਆ ਜੜੀ ਆ ਗਿਆ ਉਹ ਆਪਣੀਆਂ ਬਕਰੀਆਂ ਚਾਰ ਰਹੀਆਂ ਸੀ ਜਦੋਂ ਉਸਨੇ ਦੂਰ ਸਾਫਰਾ ਨੂੰ ਦੇਖਿਆ ਤਾਂ ਉਸਨੇ ਸੋਚਿਆ ਕਿ ਇਹ ਪੱਗੀ ਦੀ ਨਾ ਪਹਿਰਾਵਾ ਅਤੇ ਚਹਿਨ ਚੱਕਰ ਦੱਸਦਾ ਹੈ ਕਿ ਇੱਥੋਂ ਦੇ ਰਹਿਣ ਵਾਲੇ ਇਹ ਨਹੀਂ ਹਨ ਆਜੜੀ ਨੇ ਇਹ ਵੀ ਜਾਣ ਲਿਆ ਸੀ ਕਿ ਇਹ ਕੋਈ ਆਮ ਇਨਸਾਨ ਨਹੀਂ ਹਨ ਸਗੋਂ ਇਹ ਤਾਂ ਰੱਬ ਦੇ ਬੰਦੇ ਲੱਗਦੇ ਆ ਸਾਧ ਸੰਗਤ ਜੀ ਜਿਹੜੇ ਸਾਧੂ ਜਨ ਹੁੰਦੇ ਹਨ ਮਹਾਪੁਰਖ ਹੁੰਦੇ ਹਨ ਉਹਨਾਂ ਦੇ ਚਿਹਰੇ ਤੇ ਬੜਾ ਨੂਰ ਹੁੰਦਾ ਹੈ ਇਹ ਤਾਂ ਖੁਦ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਨ ਉਸ ਆਜੜੀ ਦੇ ਹਿਰਦੇ ਵਿੱਚ ਦਇਆ ਆ ਗਈ ਉਹ ਸੋਚਣ ਲੱਗਾ ਕਿ ਮੈਨੂੰ ਮਹਾਪੁਰਖਾਂ ਦੀ ਸੇਵਾ ਕਰਨੀ ਚਾਹੀਦੀ ਹੈ ਉਸਨੇ ਸੁਣਿਆ ਹੋਇਆ ਸੀ ਕਿ ਜੇ ਮਹਾਪੁਰਖਾਂ ਦੀ ਸੇਵਾ ਕਰ ਸਾਰੀਆਂ ਇਸ਼ਵਾ ਪੂਰੀਆਂ ਹੋ ਜਾਂਦੀਆਂ ਹਨ ਆਜੜੀ ਨੇ ਤੁਰੰਤ ਆਪਣੀਆਂ ਬੱਕਰੀਆਂ ਦਾ ਦੁੱਧ ਚੋਇਆ ਅਤੇ ਦੁੱਧ ਇੱਕ ਬਰਤਨ ਵਿੱਚ ਪਾਇਆ ਉਹ ਦੁੱਧ ਸੱਚੇ ਪਾਸ਼ਾ ਸ਼ਿਰਕੂ ਨਾਨਕidev ji ਦੇ ਸਾਹਮਣੇ ਰੱਖ ਦਿੱਤਾ ਉਸਨੇ ਹੱਥ ਜੋੜ ਕੇ ਬੇਨਤੀ ਕੀਤੀ ਮਹਾਰਾਜ ਇਹ ਦੁੱਧ ਅੰਧਿਕਾਰ ਕਰ ਦੋ ਸੰਗਤ ਜੀ ਗੁਰੂ ਸਾਹਿਬ ਜੀ ਮਹਾਰਾਜ ਪ੍ਰੇਮ ਦੇ ਬੱਦੇ ਹੁੰਦੇ ਸਨ ਮਹਾਰਾਜ ਜੀ ਨੂੰ ਦੁਨੀਆਂ ਦੀਆਂ ਚੀਜ਼ਾਂ ਦੀ ਇਸ਼ਾ ਨਹੀਂ ਸਤਗੁਰੂ ਮਹਾਰਾਜ ਤਾਂ ਕੇਵਲ ਪ੍ਰੇਮ ਦੇਖਦੇ ਆ ਫਿਰ ਸਤਗੁਰੂ ਮਹਾਰਾਜ ਨੇ ਆਜੜੀ ਵੱਲ ਤੱਕ ਕੇ ਕਿਹਾ ਸਾਡੇ ਕੋਲ ਇੱਥੇ ਬੈਠ ਜਾਓ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਇਹ ਜਿਹੜਾ ਦੁੱਧ ਲੈ ਕੇ ਆਇਆ ਹੈ ਸ਼ਕਲੋ ਭਾਈ ਮਰਦਾਨਾ ਜੀ ਨੂੰ ਬਹੁਤ ਭੁੱਖ ਲੱਗੀ ਹੋਈ ਸੀ ਇਸ ਲਈ ਉਹਨਾਂ ਨੇ ਤੁਰੰਤ ਦੋਦ ਸ਼ਕ ਲਿਆ ਸੱਚੇ ਪਾਸ਼ਾ ਜੀ ਨੇ ਫਿਰ ਆਜੜੀ ਨੂੰ ਬਚਨ ਕੀਤਾ ਤੇ ਕਹਿਣ ਲੱਗੇ ਸਾਨੂੰ ਇਹ ਦੱਸੋ ਕਿ ਤੁਹਾਡੇ ਅੰਦਰ ਕਿਹੜੀ ਪਾਵਨਾ ਨੇ ਤੁਹਾਨੂੰ ਇਹ ਸੇਵਾ ਕਰਨ ਲਈ ਪ੍ਰੇਰਨਾ ਦਿੱਤੀ ਆ ਜਿਹੜੀ ਕਹਿਣ ਲੱਗਾ ਮਹਾਰਾਜ ਮੈਂ ਬਹੁਤ ਗਰੀਬ ਹ ਮੇਰੇ ਕੋਲ ਪੈਸਾ ਨਹੀਂ ਹੈ ਬਸ ਜੋ ਹੈ ਆ ਦੇਖੋ ਤੁਹਾਡੇ ਸਾਹਮਣੇ ਬੱਕਰੀਆਂ ਇਹ ਮੇਰਾ ਸਭ ਕੁਝ ਹੈ ਤੇ ਮੈਂ ਸੁਣਿਆ ਹੈ ਕਿ ਵੱਡਿਆਂ ਮਹਾਪਰ ਕੰਨ ਦੀ ਜਦੋਂ ਸੇਵਾ ਕੀਤੀ ਜਾਂਦੀ ਹੈ ਤਾਂ ਮਨ ਦੀ ਇੱਛਾ ਦਾ ਫਲ ਮਿਲ ਜਾਂਦਾ ਹੈ ਮਹਾਰਾਜ ਕਹਿਣ ਲੱਗੇ ਭਾਈ ਤੂੰ ਚਾਹੁੰਦਾ ਕੀ ਹੈ ਆਜੜੀ ਨੇ ਆਪਣੇ ਦਿਲ ਦੀ ਇੱਛਾ ਦੱਸੀ ਕਹਿਣ ਲੱਗਾ ਮਹਾਰਾਜ ਮੇਰੇ ਹਿਰਦੇ ਵਿੱਚ ਇੱਕ ਭਾਵਨਾ ਹੈ ਕਿ ਮੈਨੂੰ ਇਹ ਥਾਂ ਦਾ ਰਾਜ ਮਿਲ ਜਾਵੇ ਇਹ ਦੇਸ਼ ਦਾ ਸਾਰਾ ਰਾਜ ਮੈਂ ਬਣ ਜਾਵਾਂ ਸੰਸੰਗਤ ਦੀ ਸੋਚਣ ਵਾਲੀ ਗੱਲ ਹੈ ਕਿ ਇੱਕ ਬੱਕਰੀਆਂ ਚਰੌਣ ਵਾਲਾ ਰਾਜਾ ਕਿਵੇਂ ਬਣ ਸਕਦਾ ਜੇ ਕੋਈ ਸਾਨੂੰ ਬੱਕਰੀਆਂ ਚਰੌਣ ਵਾਲਾ ਵੀ ਮਿਲ ਜਾਵੇ ਤੇ ਕਹਿ ਦੇਵੇ ਕਿ ਮੈਂ ਪ੍ਰਧਾਨ ਮੰਤਰੀ ਬਣਨਾ ਤਾਂ ਸਾਨੂੰ ਯਕੀਨ ਨਹੀਂ ਹੁੰਦਾ ਅਸੀਂ ਸੋਚਦੇ ਹਾਂ ਕਿ ਗਰੀਬ ਬੰਦਾ ਰਾਜਾ ਕਿਵੇਂ ਬਣ ਜਾਵੇਗਾ ਪਰ ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਵਿਖਾਰੀ ਦੇ ਰਾਜ ਕਰਾਵਾਂ ਰਾਜੇ ਤੇ ਭਿਖਾਰੀ ਅਗਤ ਸਹਿਬਾਨ ਵੀ ਕਹਿੰਦੇ ਹਨ ਪਰਮਾਤਮਾ ਚਾਵੇ ਤਾਂ ਉਹ ਮੰਗਤੇ ਤੋ ਰਾਜਾ ਬਣਾ ਸਕਦਾ ਹੈ ਅਤੇ ਉਸ ਮੰਗਤੇ ਤੋ ਰਾਜ ਵੀ ਕਰਵਾ ਦਿੰਦਾ ਹੈ ਅਤੇ ਰਾਜੇ ਨੂੰ ਭੀਖ ਮੰਗਣ ਲਾ ਦਿੰਦਾ ਹੈ ਉਹ ਕਿਸੇ ਮੂਰਖ ਬੰਦੇ ਨੂੰ ਵਿਦਵਾਨ ਅਤੇ ਵਿਦਵਾਨ ਬੰਦੇ ਨੂੰ ਮੂਰਖ ਬਣਾ ਦਿੰਦਾ ਪਰਮਾਤਮਾ ਕੁਝ ਵੀ ਕਰ ਸਕਦਾ ਇਸ ਵਿੱਚ ਕੋਈ ਸ਼ੰਕਾ ਵਾਲੀ ਗੱਲ ਨਹੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਆਜੜੀ ਦੇ ਦਿਲ ਦੀ ਰੀਤ ਪੂਰੀ ਕਰਨੀ ਸੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਦਿਆਂ ਕਿਹਾ ਇਹ ਵੀ ਹੋ ਜਾਵੇਗਾ ਜੋ ਤੂੰ ਫੁਰਨਾ ਬਣਾਇਆ ਹੈ ਜੇ ਤੇਰੀ ਭਾਵਨਾ ਇਹ ਹੈ ਮੈਂ ਰਾਜਾ ਬਣਨਾ ਹੈ ਇਹ ਵੀ ਇਹ ਜੀ ਆਲਰੇਡੀ ਬੜਾ ਭੋਲਾ ਸੀ ਅਤੇ ਇਹ ਗੱਲ ਯਾਦ ਰੱਖਣਾ ਰੱਬ ਮਿਲਦਾ ਵੀ ਭੂਲੇ ਬੰਦ ਨੂੰ ਹੀ ਹੈ ਚਲਾਕ ਬੰਦੇ ਦੇ ਨੇੜੇ ਰੱਬ ਵੀ ਨਹੀਂ ਆ ਸਕਦਾ ਉਸ ਨੂੰ ਕਦੇ ਪਰਮੇਸ਼ਵਰ ਦੀ ਪ੍ਰਾਪਤੀ ਨਹੀਂ ਹੋ ਸਕਦੀ ਕਿਉਂਕਿ ਹੰਕਾਰ ਅਤੇ ਚਲਾਕੀ ਬੰਦੇ ਦੀ ਬੋਲ ਅਤੇ ਤੋਰ ਦੋਨੋਂ ਬਦਲ ਦਿੰਦੇ ਨੇ ਸਤਗੁਰੂ ਮਹਾਰਾਜ ਜੀ ਭਾਈ ਮਰਦਾਨਾ ਨੂੰ ਕਹਿਣ ਲੱਗੇ ਦੇਖੋ ਜੀ ਇਹ ਬੱਕਰੀਆਂ ਚਾਰਨ ਵਾਲੀ ਨੇ ਤੁਹਾਨੂੰ ਦੁੱਧ ਛਕਾਇਆ ਹੈ ਭਾਈ ਸਾਹਿਬ ਜੀ ਤੁਸੀਂ ਇਹਦਾ ਦੁੱਧ ਛਕਾਇਆ ਹੁਣ ਬੱਕਰੀਆਂ ਚਾਰਨ ਵਾਲੀ ਨੂੰ ਵਧ ਦੋ ਇਹ ਗੁਰੂ ਦਾ ਸੁਭਾਅ ਹੈ ਗੁਰੂ ਹਮੇਸ਼ਾ ਆਪਣੇ ਸਿੱਖਾਂ ਦੀ ਵਡਿਆਈ ਕਰਵਾਉਂਦੇ ਆ ਜਦੋਂ ਮਹਾਰਾਜ ਜੀ ਨੇ ਆਖਿਆ ਇਹ ਸਾਡਾ ਹੁ ਉਸ ਆਜੜੀ ਨੂੰ ਤਿੰਨ ਬਚਨ ਕੀਤੇ ਭਾਈ ਮਰਦਾਨਾ ਜੀ ਕਹਿੰਦੇ ਹੱਥੋਂ ਭਾਈ ਜੇ ਤੂੰ ਸਾਡੀਆਂ ਤਿੰਨ ਗੱਲਾਂ ਮੰਨ ਲਵੇਂ ਤਾਂ ਤੈਨੂੰ ਰਾਜ ਮਿਲ ਜਾਵੇਗਾ ਤੇ ਤੂੰ ਰਾਜਾ ਬਣ ਜਾਵੇਂਗਾ ਕਿਉਂਕਿ ਕੁਝ ਪੌਣ ਲਈ ਕੁਝ ਕਰਨਾ ਪੈਂਦਾ ਹੈ ਆਜੜੀ ਨੇ ਆਪਣੇ ਹੱਥ ਜੋੜੇ ਤੇ ਭਾਈ ਮਰਦਾਨਾ ਜੀ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਨ ਲੱਗਾ ਭਾਈ ਮਰਦਾਨਾ ਜੀ ਨੇ ਪਹਿਲਾ ਬਚਨ ਕੀਤਾ ਸਦਾ ਹੀ ਯਾਦ ਰੱਖੀ ਜ਼ਿੰਦਗੀ ਵਿੱਚ ਕੁਝ ਵੀ ਹੋ ਜਾਵੇ ਕਦੇ ਵੀ ਆਪਣੇ ਕਿਸੇ ਸਾਬਤ ਸੂਰਤ ਹੋ ਕੇ ਰਹਿਣਾ ਕੇਸਾਂ ਦੀ ਬੇਅਦਬੀ ਨਹੀਂ ਕਰਨੀ ਕੇਸਾਂ ਦਾ ਹਮੇਸ਼ਾ ਸਤਕਾਰ ਕਰਨਾ ਦੂਜਾ ਵਚਨ ਕੀਤਾ ਜਿਹੜਾ ਰਾਸ ਦਾ ਚੌਥਾ ਪੈਰ ਹੁੰਦਾ ਹੈ ਅਮਰਤ ਵੇਲਾ ਇਹਨੂੰ ਸੁਭਾਲਣਾ ਹੈ ਉੱਠ ਕੇ ਪਰਮੇਸ਼ਵਰ ਦਾ ਨਾਮ ਜਪਣਾ ਹੈ ਤੀਜਾ ਵਚਨ ਜੇ ਕੋਈ ਸਾਧੂ ਸੰਤ ਨਗਰੀ ਬਚਾਵੇ ਜਿਵੇਂ ਤੂੰ ਅੱਜ ਸੇਵਾ ਕੀਤੀ ਐ ਐਵੇਂ ਹਮੇਸ਼ਾ ਕਰਦਾ ਨਹੀਂ ਜਿਹੜਾ ਭਗਤੀ ਕਰਦਾ ਹੈ ਨਾਮ ਜਪਦਾ ਹੈ ਸਤਗੁਰੂ ਉਹਨਾਂ ਦਾ ਘਰ ਪੜ ਦਿੰਦਾ ਹੈ ਬਰਕਤਾਂ ਹੀ ਬਰਕਤਾਂ ਹੋ ਜਾਂਦੀਆਂ ਨੇ ਭਾਈ ਸਾਹਿਬ ਜੀ ਨੇ ਆਖਿਆ ਫੁਰਖਾ ਜੇ ਤੂੰ ਇਹ ਵਚਨ ਮੰਨੇਗਾ ਤੂੰ ਰਾਜਾ ਬਣ ਜਾਵੇਂਗਾ ਔਰ ਗੁਰੂ ਸ਼ਾਹੀ ਜੀ ਦੇ ਕੋਲ ਉਸੇ ਤਾਂ ਇੱਕ ਜਲਾਹਾ ਵੀ ਆਇਆ ਜਲਾਹਾ ਕੱਪੜੇ ਬਣਾਉਣ ਦਾ ਕੰਮ ਕਰਦਾ ਸੀ ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ ਉਹ ਆ ਜਿਹੜੀ ਵਾਂਗ ਖਾਲੀ ਹੱਥ ਨਹੀਂ ਆਇਆ ਸੀ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਸਤੇ ਇੱਕ ਸੁੰਦਰ ਗਲੀਚਾ ਲੈ ਕੇ ਆਇਆ ਸੀ ਉਸਨੇ ਮਹਾਰਾਜ ਜੀ ਨੂੰ ਆਖਿਆ ਜੀ ਇਹ ਗਲੀਚਾ ਤੁਸੀਂ ਆਪਣੇ ਆਸਨ ਹੇਠਾਂ ਵਿਛਾ ਲਓ ਇਸ ਤਰ੍ਹਾਂ ਜਮੀਰ ਉੱਤੇ ਬੈਠਣਾ ਆਪ ਜੀ ਜੈਸੇ ਮਹਾਪੁਰਖ ਨੂੰ ਛੋਵਾ ਨਹੀਂ ਦਿੰਦਾ ਮਹਾਰਾਜ ਜੀ ਨੇ ਜਵਾਬ ਦਿੱਤਾ ਸਾਡਾ ਆਸਨ ਤਾਂ ਇਸੇ ਤਰ੍ਹਾਂ ਹੀ ਹੁੰਦਾ ਹੈ ਸਾਡੀ ਧਰਤੀ ਹੀ ਗਲੀਚਾ ਹੈ ਇਹ ਜਿਹੜਾ ਗਲੀਚਾ ਹੈ ਇਸੇ ਤਰ੍ਹਾਂ ਹੀ ਵਿਸ਼ਾ ਹੋਇਆ ਹੈ ਇਹ ਨਰੋਆ ਰਹਿੰਦਾ ਹੈ ਕ ਨਹੀਂ ਹੁੰਦਾ ਗੁਰੂ ਸਾਹਿਬ ਜੀ ਦਾ ਪ੍ਰੇਮ ਸੀ ਕਿ ਉਹ ਦੁਖੀ ਲੋਕਾਂ ਨੂੰ ਨਾਮ ਦੇ ਨਾਲ ਜੋੜ ਦਿੰਦੇ ਸਾਂ ਜਣਾ ਹਾ ਚਾਹੁੰਦਾ ਸੀ ਕਿ ਉਹਦਾ ਗਲੀਚਾ ਪ੍ਰਵਾਨ ਹੋ ਜਾਵੇ ਗੁਰੂ ਜੀ ਨੇ ਇਸ਼ਾਰਾ ਕੀਤਾ ਤੇ ਕਹਿਣ ਲੱਗੇ ਸਾਹਮਣੇ ਦੇਖੋ ਜੀ ਜਿਹੜਾ ਇਹਨੇ ਸਾਹਮਣੇ ਦੇਖਿਆ ਮਹਾਰਾਜ ਕਹਿੰਦੇ ਸਾਹਮਣੇ ਦੇਖੋ ਇੱਕ ਕੁੱਤੀ ਹੈ ਜਿਹੜੀ ਸਾਹਮਣੇ ਬੈਠੀ ਹੋਈ ਹੈ ਉਹ ਸੁਈ ਹੋਈ ਹੈ ਠੰਡ ਦਾ ਮੌਸਮ ਕਰਕੇ ਉਸਦਾ ਸਰੀਰ ਕੰਬ ਰਿਹਾ ਹੈ ਇਹ ਗਲੀਚਾ ਤੂੰ ਸਾਡੇ ਵਾਸਤੇ ਲੈ ਕੇ ਆਇਆ ਇਹ ਗਲੀਚਾ ਇੰਜ ਕਰ ਉਹ ਜੋ ਕੰਬ ਰਹੀ ਕੁੱਤੀ ਆ ਉਸਦੇ ਉੱਪਰ ਜਾ ਕੇ ਪਾ ਦੇ ਅਤੇ ਇੱਕ ਹੋਰ ਕੰਮ ਕਰੀ ਇਹ ਕੁੱਤੀ ਨੂੰ ਨੱਥ ਤੂੰ ਚੂੜੀ ਲਿਆ ਕੇ ਖਵਾਇਆ ਕਰ ਸੱਚੇ ਪਾਤਸ਼ ਜਦੋਂ ਤੂੰ ਸੇਵਾ ਕਰੇਗਾ ਇਹਨੂੰ ਚੂਰੀ ਖਵਾਏਗਾ ਇਹਨੂੰ ਰੋਟੀ ਪਾਏਗਾ ਇਹ ਜਿਹੜੇ ਰੱਬ ਦੇ ਜੀਨੇ ਕੈਨੂੰ ਅਸ਼ੀਸ਼ ਦੇਣਗੇ ਉਹ ਅਸ਼ੀਸ਼ ਤੈਨੂੰ ਲੱਗੇਗੀ ਤੇਰਾ ਗਲੀਚਾ ਵੀ ਪ੍ਰਵਾਨ ਹੋ ਜਾਵੇਗਾ ਸਾਰੀ ਗੱਲ ਦਇਆ ਦੀ ਹੁੰਦੀ ਹੈ ਦਾਨ ਦੇਣਾ ਹੱਥਾਂ ਦਾ ਗੁਣ ਨਹੀਂ ਟੈਲਦਾ ਗੁਣ ਹੁੰਦਾ ਇਹ ਤਾਂ ਬੰਦੇ ਦੀ ਪਛਾਣ ਹੁੰਦੀ ਹੈ ਇਨਸਾਨੀਅਤ ਦੇ ਗੁਣ ਪੈਦਾ ਹੋ ਜਾਂਦੇ ਨੇ ਜਿੰਨੀ ਦਇਆ ਹੋਵੇਗੀ ਉਹਨਾ ਧਰਮ ਹੋਵੇਗਾ ਜਿੰਨਾ ਧਰਮ ਹੋਵੇਗਾ ਉਹਨਾ ਸਬਰ ਹੋਵੇਗਾ ਜਿੰਨਾ ਸਬਰ ਹੋਵੇਗਾ ਉਹਨਾ ਸੰਤੁਸ਼ਟੀ ਹੋਵੇਗੀ ਅਤੇ ਜਿੰਨਾ ਰਾਜ ਹੋਵੇਗਾ ਉਹਨਾ ਬੰਦਾ ਰਾਜਾ ਹੋਏਗਾ ਜੁਲਾਹੇ ਨੂੰ ਸਾਰੀ ਗੱਲ ਸਮਝ ਆ ਗਈ ਉਹ ਸਮਝ ਗਿਆ ਕੇ ਮਹਾਰਾਜ ਦਇਆ ਦੀ ਭਾਵਨਾ ਰਿਉਣ ਲਈ ਕਹਿ ਰਹੇ ਨੇ ਇਹਨਾਂ ਬੀਜਵਾਨਾਂ ਦੀ ਸੇਵਾ ਇੱਕ ਮੁੱਖ ਸੇਵਾ ਹੈ ਜਿਹੜੀ ਸਾਰਿਆਂ ਨੂੰ ਤਾਰ ਦਿੰਦੀ ਹੈ ਫਿਰ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਕੋਲੋਂ ਆਗਿਆ ਲੈ ਕੇ ਉਸ ਜੁਲਾਹੇ ਨੂੰ ਪੁੱਛਦੇ ਹਨ ਸੱਚ ਦੱਸੀ ਤੂੰ ਗਲੀਚਾ ਲੈ ਕੇ ਆਇਆ ਹੈ ਤੇਰੇ ਅੰਦਰ ਕੋਈ ਇੱਛਾ ਹੈ ਜੀ ਨੇ ਪੁੱਛਿਆ ਸੀ ਜੀ ਅਸਲ ਵਿੱਚ ਇਹ ਗੱਲ ਹੈ ਸਾਡੇ ਘਰ ਪੁੱਤਰ ਨਹੀਂ ਹੈਗਾ ਮੇਰੇ ਘਰੇ ਕੋਈ ਔਲਾਦ ਦਾ ਮੈਨੂੰ ਸੁੱਖ ਨਹੀਂ ਮੇਰੀ ਇਛਾ ਇਹ ਹੈ ਕਿ ਸਾਨੂੰ ਪੁੱਤਰ ਦੀ ਦਾਤ ਮਿਲ ਜਾਵੇ ਜੁਲਾਹੇ ਨੇ ਆਪਣੇ ਦਿਲ ਦੀ ਇੱਛਾ ਭਾਈ ਮਰਦਾਨੇ ਜੀ ਨੂੰ ਦੱਸੀ ਜੁਲਾਹੇ ਨੇ ਗੁਰੂ ਸਾਹਿਬ ਦਾ ਬਚਨ ਮੰਨਿਆ ਸੂਈ ਹੋਈ ਕੁੱਤੀ ਤੇ ਸੋਨਾ ਗਲੀਚਾ ਪਾ ਦਿੱਤਾ ਉਹ ਰੋਜ਼ ਆਉਂਦਾ ਤੇ ਉਸ ਨੂੰ ਚੂਰੀ ਖਵਾਉਂਦਾ ਸੀ ਦਰਬੇਸ਼ ਦੀ ਸੇਵਾ ਕਰਨ ਲਈ ਉਸ ਨੂੰ ਕੀ ਫਲ ਮਿਲਿਆ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ ਭਾਈ ਮਰਦਾਨਾ ਜੀ ਦੀ ਐਸੀ ਰਹਿਮਤ ਵੀ ਗੁਰੂ ਦੇ ਸਿੱਖਾਂ ਅੰਦਰ ਸਤਿਗੁਰੂ ਵਰਤਦੇ ਆ ਮਹਾਰਾਜ ਨੇ ਆਖਿਆ ਕਿ ਜਿਵੇਂ ਜਿਵੇਂ ਤੂੰ ਸੇਵਾ ਕਰੇਂਗਾ ਤੈਨੂੰ ਸਭ ਕੁਝ ਮਿਲ ਜਾਵੇਗਾ ਸਮਾ ਪਾ ਕੇ ਉਸਦੇ ਘਰੇ ਪੁੱਤਰ ਨੇ ਜਨਮ ਲਿਆ ਹੁਣ ਗੱਲ ਕਰਦੇ ਆ ਕਿ ਆਜੜੀ ਦਾ ਕੀ ਬਣਿਆ ਜਿਹੜਾ ਆਜੜੀ ਸੀ ਉਹ ਵੀ ਸਮਾ ਪੈਣ ਤੇ ਨਗਰ ਦਾ ਰਾਜਾ ਬਣ ਗਿਆ ਪਹਿਲਾ ਵਾਲਾ ਰਾਜਾ ਮਰ ਗਿਆ ਸੀ ਲੋਕਾਂ ਨੇ ਸੋਚਿਆ ਕਿ ਆਪਾਂ ਕਿਸੇ ਗਰੀਬ ਨੂੰ ਰਾਜਾ ਬਣਾ ਦਈਏ ਜਿਹੜਾ ਗਰੀਬ ਦਾ ਦਰਦ ਸਮਝ ਸਕੇ ਲੋਕਾਂ ਨੇ ਆ ਜੜੀ ਨੂੰ ਭਲਾ ਪੁਰਖ ਜਾਣ ਕੇ ਰਾਜਾ ਨਿਯੁਕਤ ਕਰ ਦਿੱਤਾ ਇਸ ਤਰ੍ਹਾਂ ਪਿਖਾਰੀ ਤੋਂ ਰਾਜ ਕਰਾਵੇ ਰਾਜੇ ਤੋਂ ਪਿਖਾਰੀ ਦਾ ਬਚਨ ਸੱਚ ਹੋ ਗਿਆ ਪਰਮਾਤਮਾ ਜੇ ਚਾਵੇ ਤਾਂ ਕਿਸੇ ਨੂੰ ਵੀ ਰਾਜਾ ਬਣਾ ਸਕਦਾ ਹੈ ਗੱਲ ਕੇਵਲ ਗੁਰੂ ਦੇ ਬਚਨ ਕਮਾਉਂਦੀ ਹੈ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ اے ਐਨ ਸਿੱਖ ਸਟੋਰੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ